ਵਿਦਿਆਰਥੀ ਦੋਸਤੋ, ਤੁਹਾਡਾ ਸਵਾਗਤ ਹੈ ਅੱਜ ਦੀ ਇਸ ਵਿਚਾਰ ਚਰਚਾ ਵਿੱਚ, ਜਿਸ ਦਾ ਵਿਸ਼ਾ ਹੈ ਔਰਤ ਭਾਵਾਂ ਦੇ ਦਮਨ ਦੀ ਕਥਾ novel eho hamara jivna। ਨਾਵਲਕਾਰ Daleep Kaur Tiwana ਦਾ ਰਚਿਆ novel eho hamara jivna ਅੱਜ ਦੀ ਸਾਡੀ ਵਿਚਾਰ ਚਰਚਾ ਦਾ ਕੇਂਦਰ ਹੋਏਗਾ। ਸੋ ਸਭ ਤੋਂ ਪਹਿਲਾਂ ਅਸੀਂ ਨਾਵਲਕਾਰ ਦੇ ਜੀਵਨ ਬਾਰੇ ਥੋੜ੍ਹਾ ਜਾਣ ਲਈਏ। ਇਹ ਨਾਵਲ ਪੰਜਾਬੀ ਸਾਹਿਤ ਵਿੱਚ ਵਿਸ਼ੇਸ਼ ਸਥਾਨ ਹਾਸਲ ਸਾਹਿਤਕਾਰ Daleep Kaur Tiwana ਦੀ ਰਚਨਾ ਹੈ। ਇਸ ਨਾਵਲ ਰਚਨਾ ਰਾਹੀਂ ਨਾਵਲਕਾਰ ਨੇ ਸਾਡੇ ਭਾਰਤੀ ਸਮਾਜਿਕ ਤੇ ਸੱਭਿਆਚਾਰਕ ਪ੍ਰਬੰਧ ਵਿੱਚ ਇਸਤਰੀ ਦੀ ਬੇਵਸੀ ਅਤੇ ਦੁਰਦਸ਼ਾ ਭਰੀ ਜ਼ਿੰਦਗੀ ਦਾ ਸਜੀਵ ਚਿੱਤਰ ਉਲੀਕਿਆ ਹੈ। ਭਾਨੋ ਦੇ ਕਿਰਦਾਰ ਨੂੰ ਕੇਂਦਰ ਵਿੱਚ ਰੱਖ ਕੇ ਨਾਵਲਕਾਰ ਨੇ ਮਰਦ ਪ੍ਰਧਾਨ ਸਮਾਜ ਵਿੱਚ ਸਮੁੱਚੀ ਔਰਤ ਜਾਤੀ ਦੇ ਭਾਵਾਂ ਦੇ ਹੁੰਦੇ ਦਮਨ ਦੀ ਪੇਸ਼ਕਾਰੀ ਕੀਤੀ ਹੈ। ਸੱਭਿਆਚਾਰਕ ਰੀਤਾਂ ਰਸਮਾਂ ਦੇ ਮਰਦਾਂ ਦੇ ਰਚੇ ਹੋਏ ਮੁੱਲ ਪ੍ਰਬੰਧ ਰਾਹੀਂ ਇਸਤਰੀ ਦੇ ਸੁਤੰਤਰਤਾ ਦੇ ਸਵਾਲਾਂ ਨੂੰ ਉਭਾਰਨ ਦਾ ਯਤਨ ਇਸ ਨਾਵਲ ਰਾਹੀਂ ਕੀਤਾ ਹੈ। ਇਸ ਨਾਵਲ ਰਾਹੀਂ ਸਮਾਜ ਦੀ ਉਹ ਵਿਤਕਰੇ ਭਰੀ ਦ੍ਰਿਸ਼ਟੀ ਪੇਸ਼ ਕੀਤੀ ਗਈ ਹੈ, ਜਿਸ ਰਾਹੀਂ ਔਰਤ ਨੂੰ ਮਹਿਜ਼ ਇੱਕ ਵਸਤੂ ਸਮਝਿਆ ਜਾਂਦਾ ਹੈ ਤੇ ਇੱਕ ਥਾਂ ਤੋਂ ਦੂਜੀ ਥਾਂ ਵੇਚ ਵੱਟ ਲਿਆ ਜਾਂਦਾ ਹੈ। ਔਰਤ ਨੂੰ ਸਦਾ ਭਾਵਹੀਣ ਸਮਝਦਿਆਂ ਮਰਦ ਦੀ ਵੰਸ਼ ਪਰੰਪਰਾ ਦੀ ਚਾਹਤ ਅੱਗੇ ਔਰਤ ਦੀਆਂ ਚਾਹਤਾਂ, ਇੱਛਾਵਾਂ ਦੀ ਬਲੀ ਦੇ ਦਿੱਤੀ ਜਾਂਦੀ ਹੈ। ਮਰਦ ਪ੍ਰਧਾਨ ਸਮਾਜ ਦੀ ਆਪਣੀ ਮੁਨਾਫੇ ਦੀ ਦ੍ਰਿਸ਼ਟੀ ਵਿੱਚ ਔਰਤ ਦੇ ਭਾਵ, ਉਹਦੀ ਸੰਵੇਦਨਸ਼ੀਲਤਾ ਕੋਈ ਅਰਥ ਨਹੀਂ ਰੱਖਦੀ, ਜਿਸ ਕਰਕੇ ਉਹ ਸਦਾ ਔਰਤ ਦੇ ਹਿੱਸੇ ਦੇ ਫੈਸਲੇ ਆਪ ਹੀ ਲੈਣਾ ਵਾਜਿਬ ਸਮਝਦਾ ਹੈ। ਨਾਵਲਕਾਰ ਨੇ ਔਰਤ ਦੀ ਲਾਚਾਰੀ ਨੂੰ ਭਾਵੁਕਤਾ ਸਹਿਤ ਪੇਸ਼ ਕਰਦਿਆਂ ਔਰਤ ਨੂੰ ਬਰਾਬਰੀ ਦਾ ਹੱਕ ਦੇਣ ਲਈ ਨਵੀਂ ਪੀੜ੍ਹੀ ਨੂੰ ਔਰਤ ਸਰੋਕਾਰਾਂ ਤੋਂ ਬਾਖੂਬੀ ਜਾਣੂ ਕਰਵਾਇਆ ਹੈ। ਸਭ ਤੋਂ ਪਹਿਲਾਂ ਇਸ ਨਾਵਲ ਦੇ ਵਿੱਚ ਸਾਨੂੰ ਜੋ ਪ੍ਰਮੁੱਖ ਨੁਕਤਾ ਉੱਭਰ ਕੇ ਸਾਹਮਣੇ ਆਉਂਦਾ ਉਹ ਹੈ ਮਾੜੀ ਆਰਥਿਕਤਾ। ਨਾਵਲ ਸਾਡੇ ਜੀਵਨ ਦੀ ਮੂਲ ਚੂਲ ਆਰਥਿਕਤਾ ਨੂੰ ਉਭਾਰਦਾ ਹੈ, ਜਿੱਥੇ ਪਰਿਵਾਰਕ ਸੰਬੰਧ ਤੇ ਸਮੁੱਚੇ ਸਮਾਜਿਕ ਰਿਸ਼ਤੇ ਆਰਥਿਕ ਸਥਿਤੀ ਨੂੰ ਦੇਖ ਕੇ ਹੀ ਬਣਦੇ ਨੇ। ਗਰੀਬ ਪਰਿਵਾਰ ਕੋਲ ਧੀਆਂ ਨੂੰ ਵਿਆਹੁਣ ਯੋਗ ਸਮਰੱਥਾ ਨਾ ਹੋਣ ਕਰਕੇ, ਪੈਸੇ ਦਾ ਲੈਣ ਦੇਣ ਕਰਕੇ, ਧੀਆਂ ਦੇ ਵਿਆਹ ਦੇ ਸੌਦੇ ਕਰਕੇ ਘਰੋਂ ਤੋਰਨ ਦਾ ਰੁਝਾਨ ਨਾਵਲ ਵਿੱਚ ਭਾਨੋ ਦੇ ਪਿਤਾ ਰਾਹੀਂ ਦੇਖਿਆ ਜਾ ਸਕਦਾ ਹੈ। ਨਾਵਲ ਦੀ ਖੂਬਸੂਰਤੀ ਹੈ ਕਿ ਉਹ ਕਿਸੇ ਪਾਤਰ ਰਾਹੀਂ ਸਮੁੱਚੇ ਵਰਗ ਦੀ ਗੱਲ ਕਹਿ ਜਾਂਦਾ ਹੈ। ਜਿਵੇਂ ਮਿਸਾਲ ਵਜੋਂ ਆਰਥਿਕ ਤੌਰ 'ਤੇ ਨੀਵੇਂ ਪਰਿਵਾਰਾਂ ਦੀਆਂ ਔਰਤਾਂ ਨੂੰ ਧਨਾਢ ਸ਼ਰਾਬੀ ਕਿਵੇਂ ਆਪਣੀ ਹਵਸ ਦਾ ਸ਼ਿਕਾਰ ਬਣਾਉਣਾ ਆਪਣਾ ਇੱਕ ਹੱਕ ਸਮਝਦੇ ਨੇ, ਜਾਗਰ ਦਾ ਪਾਤਰ ਇਸ ਸ਼੍ਰੇਣੀ ਦਾ ਪਾਤਰ ਬਣਦਾ ਹੈ ਤੇ ਆਪਣੀ ਇਸ ਤਰ੍ਹਾਂ ਦੀ ਦ੍ਰਿਸ਼ਟੀ ਦੇ ਪਾਤਰਾਂ ਦਾ ਵਰਗ ਪਾਤਰ ਬਣ ਕੇ ਸਾਹਮਣੇ ਆਉਂਦਾ ਹੈ। ਅਣਜੋੜ ਰਿਸ਼ਤੇ।
ਭਾਰਤੀ ਸਮਾਜ ਵਿੱਚ ਵਿਆਹ ਪ੍ਰਬੰਧ ਦਾ ਆਧਾਰ ਆਰਥਿਕਤਾ ਹੋਣ ਕਰਕੇ ਜ਼ਿਆਦਾਤਰ ਰਿਸ਼ਤੇ ਸਾਰੀ ਉਮਰ ਰੂਹ ਤੋਂ ਨਹੀਂ ਜੁੜ ਪਾਉਂਦੇ। ਇਸ ਨਾਵਲ ਵਿੱਚ ਭਾਨੋ ਦਾ ਜਿਸ ਸਰਵਣ ਨਾਲ ਰੂਹ ਤੋਂ ਰਿਸ਼ਤਾ ਸੀ, ਉਹਨੂੰ ਜ਼ਿੰਦਗੀ ਨਸੀਬ ਨਹੀਂ ਹੁੰਦੀ, ਜਦੋਂ ਕਿ ਜਿਸ ਵਿਅਕਤੀ ਯਾਨੀ ਨਰੈਣ ਨਾਲ ਜ਼ਿੰਦਗੀ ਨਿਕਲਦੀ ਹੈ, ਉਹਦੇ ਨਾਲ ਭਾਨੋ ਦੀ ਰੂਹ ਦਾ ਮੇਲ ਨਹੀਂ ਹੋ ਪਾਉਂਦਾ। ਉਮਰ 'ਚ ਪਕਰੋੜ, ਨਸ਼ੇ ਦੇ ਆਦੀ ਅਤੇ ਵਿਹਲ ਨਰੈਣ ਅੱਗੇ ਭਾਨੋ ਭਰ ਜਵਾਨ, ਸਮਝਦਾਰ, ਸੰਵੇਦਨਸ਼ੀਲ ਤੇ ਕਲਾ ਦੇ ਗੁਣਾਂ ਨਾਲ ਭਰੀ ਹੋਈ ਹੈ। ਮਨ ਨਾ ਮਿਲਣ ਦੇ ਬਾਵਜੂਦ ਵੀ ਭਾਨੋ ਕਿੰਨੇ ਹੀ ਚਾਵਾਂ ਨਾਲ ਨਰੈਣ ਦੇ ਘਰ ਨੂੰ ਹੀ ਨਹੀਂ, ਬਲਕਿ ਨਰੈਣ ਦੇ ਸਮੁੱਚੇ ਜੀਵਨ ਨੂੰ ਹੀ ਸਵਾਰਦੀ ਮਾਨਸਿਕ ਸੰਤਾਪ ਭੋਗਦੀ ਹੈ। ਔਰਤ ਪ੍ਰਤੀ ਹਵਸ ਭਰੀ ਦ੍ਰਿਸ਼ਟੀ। ਸਮਾਜਿਕ ਪ੍ਰਬੰਧ ਵਿੱਚ ਵਰਤਮਾਨ ਸਮੇਂ ਤੱਕ ਮਰਦ ਦੀ ਔਰਤ ਪ੍ਰਤੀ ਦ੍ਰਿਸ਼ਟੀ ਉਸ ਨੂੰ ਇੱਕ ਵਸਤੂ ਸਮਝਣ ਤੋਂ ਅੱਗੇ ਨਹੀਂ ਜਾ ਸਕੀ। ਨਾਵਲ ਵਿੱਚ ਵੀ ਭਾਨੋ ਨੂੰ ਹਰ ਵਰਗ ਦਾ ਮਰਦ ਉਹਨੂੰ ਕਾਮਕ ਨਜ਼ਰਾਂ ਤੋਂ ਵੇਖਦਾ ਹੈ, ਜਿਵੇਂ ਜਾਗਰ, ਸਰਵਣ ਦੇ ਭਾਈ ਤੇ ਗੁਰਦੁਆਰੇ ਦਾ ਭਾਈ ਜੀ ਇਸ ਦੀਆਂ ਮਿਸਾਲਾਂ ਹਨ। ਭਾਨੋ ਦੇ ਮਾਨਸਿਕ ਸੰਤਾਪ ਵਿੱਚ ਉਹਦੇ ਨਾਲ ਹਮਦਰਦੀ ਵੀ ਜਾਗਰ ਵਰਗਾ ਵਿਅਕਤੀ ਆਪਣੇ ਹਿੱਤਾਂ ਦੀ ਪੂਰਤੀ ਕਰਕੇ ਹੀ ਦਿੰਦਾ ਹੈ। ਨਰੈਣ ਅਮਲੀ ਲਈ ਵੀ ਭਾਨੋ ਬੱਚੇ ਜੰਮਣ ਵਾਲੀ ਮਸ਼ੀਨ ਹੀ ਹੈ। ਔਰਤ ਪ੍ਰਤੀ ਮਰਦ ਦੀ ਇਹ ਹਵਸ ਭਰੀ ਦ੍ਰਿਸ਼ਟੀ ਜਿੱਥੇ ਔਰਤ ਦੇ ਘਰੋਂ ਬਾਹਰਲੇ ਜੀਵਨ ਜਿਉਣ ਉੱਤੇ ਪਾਬੰਦੀ ਲਾਉਣ ਦੀ ਚਾਹਤ ਰੱਖਦੀ ਹੈ, ਉੱਥੇ ਔਰਤ ਨੂੰ ਸਦਾ ਮਰਦ ਦੀ ਗੁਲਾਮ ਬਣ ਕੇ ਰਹਿੰਦੀ ਦੇਖਣਾ ਚਾਹੁੰਦੀ ਹੈ। ਇਸਤਰੀ ਦੀ ਸਮਾਜਿਕ ਜ਼ਿੰਮੇਵਾਰੀ ਤੇ ਮਾਨਸਿਕ ਦਸ਼ਾ। ਇਸਤਰੀ 'ਚ ਸਮਾਜਿਕ ਜੀਵਨ ਜਿਉਣ ਦੀ ਚਾਹਤ ਮਰਦ ਦੇ ਮੁਕਾਬਲਤਨ ਵਧੇਰੇ ਹੁੰਦੀ ਹੈ, ਜਿਸ ਲਈ ਉਹ ਆਪਣੇ ਹਰੇਕ ਰਿਸ਼ਤੇ ਨਾਤੇ ਨੂੰ ਨਵੇਂ ਸਿਰੇ ਤੋਂ ਜਿਉਣਾ ਸ਼ੁਰੂ ਕਰਦੀ ਹੈ। ਭਾਨੋ ਨਾਵਲ ਵਿੱਚ ਇੱਕ ਆਦਰਸ਼ਕ ਪਤਨੀ, ਪਿੰਡ ਦੀ ਆਦਰਸ਼ਕ ਨੂੰਹ, ਭਾਬੀ, ਗੁਆਂਢਣ ਤੇ ਧੀ ਦੇ ਰੂਪ ਵਿੱਚ ਆਪਣੀ ਭੂਮਿਕਾ ਨੂੰ ਸਮਝਦੀ ਤੇ ਨਿਭਾਉਂਦੀ ਹੈ, ਪਰ ਨਾਲ ਨਾਲ ਉਹ ਸਰਵਣ ਤੋਂ ਅਲੱਗ ਜੀਵੇ ਜਾ ਰਹੇ ਇਸ ਨਵੇਂ ਜੀਵਨ ਤੋਂ ਮਾਨਸਿਕ ਪੀੜਾ ਵੀ ਨਾਲ ਨਾਲ ਸਹਿੰਦੀ ਹੈ। ਭਾਨੋ ਆਪਣੀ ਨਣਦ ਕਰਤਾਰੀ ਦੀ ਕੁੜੀ ਦਾ ਵਿਆਹ ਆਪਣੇ ਘਰ ਬਹੁਤ ਹੀ ਚਾਵਾਂ ਮਲਾਰਾਂ ਨਾਲ ਕਰਦੀ ਹੈ। ਨਰੈਣ ਵਰਗੇ ਅਮਲੀ ਪਤੀ ਦੇ ਇੱਕ ਆਦਰਸ਼ਕ ਪਤੀ ਨਾ ਹੋ ਸਕਣ ਦੀ ਘਾਟ ਵਿੱਚ ਉਹ ਜਾਗਰ ਨਾਲ ਸੰਬੰਧ ਬਣਾ ਸਕਦੀ ਸੀ, ਪਰ ਉਹ ਆਪਣੀ ਸਮਾਜਿਕ ਜ਼ਿੰਮੇਵਾਰੀ ਤੋਂ ਨਹੀਂ ਭੱਜਦੀ। ਔਰਤ ਦਾ ਪਿਛੋਕੜ ਉਸ ਦੀ ਵਰਤਮਾਨ ਹੋਂਦ ਦਾ ਆਧਾਰ। ਸਾਡੇ ਸਮਾਜ ਦਾ ਇਹ ਇੱਕ ਕਰੂਰ ਚਿਹਰਾ ਹੈ ਕਿ ਉਹ ਔਰਤ ਨੂੰ ਉਸਦੇ ਭੂਤਕਾਲੀ ਪਿਛੋਕੜ ਤੋਂ ਹੀ ਸਦਾ ਦੇਖਦਾ ਹੈ।
ਵਿਦਿਆਰਥੀ ਦੋਸਤੋ, ਔਰਤ ਦੀਆਂ ਭੂਤਕਾਲੀ ਗਤੀਵਿਧੀਆਂ ਤੋਂ ਉਹਦੇ ਵਰਤਮਾਨ ਨਿਰਧਾਰਤ ਕਰਨਾ ਨਾਵਲ ਵਿੱਚ ਦੇਖਿਆ ਜਾ ਸਕਦਾ ਹੈ, ਜਦੋਂ ਭਾਨੋ ਨੂੰ ਸਰਵਣ ਦਾ ਘਰ ਛੱਡ ਕੇ ਆਉਣ ਦੇ ਬਾਵਜੂਦ ਵੀ ਗੁਆਂਢੀਆਂ ਤੋਂ ਕਿਸੇ ਦੀ ਝੂਠ, ਪਤਾ ਨਹੀਂ ਕਿਹਦੀ ਕਿਹਦੀ ਝੂਠ ਵਰਗੇ ਤਾਨੇ ਸੁਣਨੇ ਪੈਂਦੇ ਨੇ। ਭਾਗਵੰਤੀ ਦੇ ਨਰੈਣ ਦੇ ਘਰ ਆਉਣ ਉੱਤੇ ਵੀ ਉਹਨੂੰ ਮਾਂ ਨਾ ਬਣ ਸਕਣ ਵਾਲੀ ਬਾਂਝ ਔਰਤ ਤੇ ਬੇਭਾਗੀ ਹੀ ਸਮਝਿਆ ਜਾਂਦਾ ਹੈ, ਜਿਸ ਤੋਂ ਭਾਗਵੰਤੀ ਆਪਣੇ ਪੁੱਤ ਨੂੰ ਨਜ਼ਰ ਨਾ ਲਗਾ ਦੇਣ ਤੱਕ ਦੀ ਗੱਲ ਵੀ ਸੁਣਾ ਦਿੰਦੀ ਹੈ। ਔਰਤ ਦੀ ਸਮਾਜਿਕ ਪਹਿਚਾਣ ਉਸ ਦੀ ਵਰਤਮਾਨ ਹੋਂਦ ਤੋਂ ਹੀ ਨਿਸ਼ਚਿਤ ਕਰਨੀ ਚਾਹੀਦੀ ਹੈ, ਇਹ ਸੁਨੇਹਾ ਨਾਵਲ ਕਹਿੰਦਾ ਜਾਪਦਾ ਹੈ। ਕੇਵਲ ਮਾਂ ਬਣਨ ਉੱਤੇ ਔਰਤ ਮੁੱਲਵਾਨ। ਵਿਦਿਆਰਥੀ ਦੋਸਤੋ, ਕੁਦਰਤ ਨੇ ਔਰਤ ਨੂੰ ਨਵੇਂ ਇਨਸਾਨੀ ਰੂਪ ਨੂੰ ਜਨਮ ਦੇਣ ਦੀ ਸਿਰਜਣਾਤਮਕ ਤਾਕਤ ਦਿੱਤੀ ਹੈ। ਔਰਤ ਦਾ ਮਾਂ ਬਣਨਾ ਜਾਂ ਨਾ ਬਣਨਾ ਉਹਦੀ ਹੋਂਦ ਨੂੰ ਘਟਾਉਂਦਾ ਨਹੀਂ, ਬਲਕਿ ਉਹ ਮਾਂ ਬਣਨ ਤੋਂ ਬਿਨਾਂ ਵੀ ਸੰਪੂਰਨ ਇਨਸਾਨ ਹੈ। ਭਾਰਤੀ ਸਮਾਜ ਦਾ ਮੁੱਲ ਪ੍ਰਬੰਧ ਔਰਤ ਨੂੰ ਉਹਦੇ ਮਾਂ ਬਣਨ ਤੋਂ ਹੀ ਮੁੱਲਵਾਨ ਸਮਝਦਾ ਹੈ। ਮਾਂ ਨਾ ਬਣਨ ਵਾਲੀ ਔਰਤ ਨੂੰ ਨਿਰਾਦਰ ਭਾਵਨਾ ਨਾਲ ਅਸ਼ੁਭ ਸਮਝਿਆ ਜਾਂਦਾ ਹੈ, ਭਾਵੇਂ ਉਹਦਾ ਮਾਂ ਨਾ ਬਣ ਪਾਉਣਾ ਮਰਦ ਦੀ ਹੀ ਕੋਈ ਘਾਟ ਕਿਉਂ ਨਾ ਹੋਵੇ। ਇਸ ਨਾਵਲ ਵਿੱਚ ਭਾਨੋ ਨਰੈਣ ਲਈ ਵੰਸ਼ ਵਧਾਉਣ ਵਾਲੀ ਮਾਨਸਿਕਤਾ ਚੋਂ ਮਹਿਜ਼ ਇੱਕ ਬੱਚੇ ਜੰਮਣ ਵਾਲੀ ਮਸ਼ੀਨ ਹੀ ਹੈ। ਭਾਗਵੰਤੀ ਦੀ ਸਰਦਾਰੀ ਤੇ ਨਰੈਣ ਦੇ ਘਰ ਆਮਦ ਦਾ ਆਧਾਰ ਸਿਰਫ ਤੇ ਸਿਰਫ ਉਹਦਾ ਮੁੰਡਾ ਜੰਮਣਾ ਹੀ ਹੈ। ਮਰਦ ਦੀ ਹੈਂਕੜਬਾਜ਼ੀ ਤੇ ਔਰਤ ਦੀ ਭਾਵੁਕਤਾ। ਗੁਰੂ ਨਾਨਕ ਦੇਵ ਜੀ ਦੇ ਇਸਤਰੀ ਦੇ ਸਨਮਾਨ ਕਰਨ ਦੇ ਸੁਨੇਹੇ ਨੂੰ ਸਾਡੇ ਧਾਰਮਿਕ ਅਦਾਰਿਆਂ ਵਿੱਚ ਬੈਠੇ ਦੰਭੀ ਲੋਕ ਸਮਝਣ ਤੋਂ ਅਣਜਾਣਤਾ ਪ੍ਰਗਟ ਕਰਦੇ ਨਜ਼ਰ ਆਉਂਦੇ ਨੇ। ਨਾਵਲ ਵਿੱਚ ਭਾਨੋ ਦੇ ਜੀਵਨ ਦੀ ਇਕੱਲਤਾ, ਪਤੀ ਦੀ ਨਿਰਬਲਤਾ ਅਤੇ ਭਾਵੁਕ ਆਸਰਾ ਨਾ ਹੋਣ ਦੀ ਘਾਟ ਨੂੰ ਭਾਂਪਦੇ ਹੋਏ ਕਿਵੇਂ ਧਾਰਮਿਕ ਭੇਖ ਵਿੱਚ ਭਾਈ ਜੀ ਕਾਮਿਕਤਾ ਵਿੱਚੋਂ ਭਾਨੋ ਨੂੰ ਨਿਹਾਰਦਾ ਹੈ ਤੇ ਉਹਨੂੰ ਆਪਣੇ ਵੱਲੋਂ ਰੋਜ਼ਾਨਾ ਆਉਂਦੇ ਰਹਿਣ ਦੀ ਪੇਸ਼ਕਸ਼ ਵੀ ਕਰਦਾ ਹੈ। ਨਾਵਲ ਅਜਿਹੇ ਦੋਗਲੇ ਕਿਰਦਾਰਾਂ ਨੂੰ ਨੰਗਾ ਕਰਦਾ ਸਮਾਜ ਵਿੱਚ ਇਸਤਰੀ ਦੀ ਸਥਿਤੀ ਨੂੰ ਬੇਹੱਦ ਮਾਰਮਿਕ ਪੱਧਰ ਉੱਤੇ ਪੇਸ਼ ਕਰਦਾ ਹੈ। ਔਰਤ ਸੁਤੰਤਰਤਾ ਨੂੰ ਸੀਮਤ ਕਰਦਾ ਪੇਂਡੂ ਸੱਭਿਆਚਾਰਕ ਪ੍ਰਬੰਧ। ਭਾਰਤੀ ਪਿੱਤਰੀ ਸਮਾਜਿਕ ਪ੍ਰਬੰਧ ਵਿੱਚ ਔਰਤ ਲਈ ਸਿਰਜੇ ਮੁੱਲ ਤੇ ਰੀਤਾਂ ਰਸਮਾਂ ਰਾਹੀਂ ਉਹਨੂੰ ਮਰਦ ਦੀ ਅਧੀਨਗੀ ਤੇ ਨਿਗਰਾਨੀ ਅਧੀਨ ਹੀ ਰੱਖਣ ਦਾ ਯਤਨ ਕੀਤਾ ਜਾਂਦਾ ਹੈ। ਉਹਨੂੰ ਲੁੱਟ ਦਾ ਮਾਲ ਤੇ ਘਰ ਦੀ ਇੱਜ਼ਤ ਦੀ ਸੰਗਿਆ ਦੇ ਕੇ ਪੈਰਾਂ 'ਚ ਜੰਜੀਰਾਂ ਪਾਈਆਂ ਜਾਂਦੀਆਂ ਨੇ। ਨਾਵਲ 'ਚ ਭਾਨੋ ਨੂੰ ਪਿੰਡ ਦੀ ਸੱਥ 'ਚੋਂ ਲੰਘਣ ਵੇਲੇ ਘੱਗਰਾ ਜ਼ਰੂਰੀ ਪਹਿਨਣ ਲਈ ਗੁਆਂਢਣ ਵੱਲੋਂ ਹਦਾਇਤ ਕੀਤੀ ਜਾਂਦੀ ਹੈ ਤੇ ਨੰਗੇ ਸਿਰ ਬਾਹਰ ਨਾ ਜਾਣ ਲਈ ਵੀ ਕਿਹਾ ਜਾਂਦਾ ਹੈ। ਭਾਨੋ ਇਹਨਾਂ ਦੀ ਪਾਲਣਾ ਕਰਦੀ ਹੈ, ਪਰ ਜਦੋਂ ਉਹਦੇ ਨਾਲ ਸਾਰੇ ਪੱਖ ਤੋਂ ਮਾੜਾ ਵਾਪਰਦਾ ਹੈ ਤਾਂ ਘਰੋਂ ਕੱਢ ਕੇ ਦੂਜੇ ਲੜ ਲਾ ਦਿੱਤਾ ਜਾਂਦਾ ਹੈ, ਤਾਂ ਉਹ ਨਾਵਲ ਦੇ ਅੰਤ ਉੱਤੇ ਇਹ ਪਰੰਪਰਾ ਤੋੜਦੀ ਨਜ਼ਰ ਆਉਂਦੀ ਹੈ।
ਅੰਤ ਉੱਤੇ ਸਮੁੱਚੀ ਚਰਚਾ ਉਪਰੰਤ ਵਿਦਿਆਰਥੀ ਦੋਸਤੋ, ਇਹ ਕਿਹਾ ਜਾ ਸਕਦਾ ਹੈ ਕਿ ਭਾਨੋ ਕਿਰਦਾਰ ਦੀ ਰਚਨਾ ਕਰਕੇ ਨਾਵਲਕਾਰ ਨੇ ਔਰਤ ਨਾਲ ਮਰਦ ਵੱਲੋਂ ਨਿੱਜੀ, ਸਮਾਜਿਕ, ਸੱਭਿਆਚਾਰਕ, ਪਰਿਵਾਰਕ ਪੱਧਰ ਉੱਤੇ ਕੀਤੇ ਜਾਂਦੇ ਵਿਤਕਰੇ ਨੂੰ ਚਿੱਤਰਿਆ ਹੈ। ਭਾਵੇਂ ਭਾਨੋ ਦਾ ਕਿਰਦਾਰ ਅੱਜ ਦੇ ਸਮੇਂ ਦੀ ਚੇਤਨ ਔਰਤ ਸਾਹਮਣੇ ਬਹੁਤ ਆਦਰਸ਼ਵਾਦੀ ਜਾਪਦਾ ਹੈ, ਪਰ ਨਾਵਲ ਨੂੰ ਇਹਦੇ ਰਚਨਾ ਸਮੇਂ ਦੀਆਂ ਪ੍ਰਸਥਿਤੀਆਂ ਵਿੱਚ ਰੱਖ ਕੇ ਦੇਖੀਏ ਤਾਂ ਇਹਦੀ ਮਹੱਤਤਾ ਸਾਨੂੰ ਸਮਝ ਆਵੇਗੀ। ਸੋ ਔਰਤ ਦੀ ਤਰਾਸਦਿਕ ਹਾਲਤ ਲਈ ਜ਼ਿੰਮੇਵਾਰ ਕਾਰਨਾਂ ਨੂੰ ਉਭਾਰ ਕੇ ਨਾਵਲਕਾਰ Daleep Kaur Tiwana ਨੇ ਸਮਾਜ ਵਿੱਚ ਔਰਤ ਦੀ ਸਥਿਤੀ ਨੂੰ ਸੁਧਾਰਨ, ਬਰਾਬਰੀ ਅਤੇ ਸੁਤੰਤਰਤਾ ਦੇਣ ਦੇ ਨਾਅਰੇ ਨੂੰ ਬੁਲੰਦ ਕੀਤਾ ਹੈ। ਅੱਜ ਦੀ ਇਸ ਚਰਚਾ ਵਿੱਚ ਬਸ ਇੰਨਾ ਹੀ। ਧੰਨਵਾਦ।